ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਦੇਸ਼ ਦੇ ਪ੍ਰਧਾਨ ਮੰਤਰੀ narendra modi ਪਹੁੰਚੇ ਕਾਸ਼ੀ, 24 ਕਿਲੋਮੀਟਰ ਰੋਡ ਸ਼ੋਅ ਦਾ ਕਾਫਲਾ ਕੱਢਿਆ। ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ p chidambaram ਬੋਲੇ, ਭਾਜਪਾ ਚੋਣ ਇਵੇਂ ਲੜਦੀ ਜਿਵੇਂ ਆਖਰੀ ਚੋਣ ਹੋਵੇ ਤੇ ਕਾਂਗਰਸ ਪਾਰਟੀ ਨੂੰ ਕਮਜ਼ੋਰੀਆਂ ਦੂਰ ਕਰਨੀਆਂ ਚਾਹੀਦੀਆਂ ਨੇ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ surat diamond bourse ਦਾ ਕੀਤਾ ਉਦਘਾਟਨ। ਮਹਾਰਾਸ਼ਟਰ ਵਿਖੇ ਇੱਕ ਐਕਸਪਲੋਸਿਵ ਕੰਪਨੀ 'ਚ ਹੋਇਆ ਧਮਾਕਾ, 9 ਜਾਣਿਆਂ ਦੀ ਮੌਤ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਸੂਰਤ ਏਅਰਪੋਰਟ ਦੇ ਨਵੇਂ ਟਰਮੀਨਲ ਦਾ ਕੀਤਾ ਉਦਘਾਟਨ। ਸੰਸਦ 'ਚ ਹੋਈ ਕੁਤਾਹੀ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ, ਚਿੰਤਾ ਵਾਲੀ ਗੱਲ ਆ, ਗਹਿਰਾਈ ਤੱਕ ਜਾਣਾ ਜ਼ਰੂਰੀ। ਮੁਅੱਤਲ ਕੀਤੇ ਗਏ 13 ਲੋਕ ਸਭਾ ਮੈਂਬਰਾਂ ਨੂੰ ਸਪੀਕਰ om birla ਵੱਲੋਂ ਲਿਖੀ ਗਈ ਚਿੱਠੀ। ਅਤੇ ਦੇਸ਼ ਦੇ ਨਾਮੀ ਬਿਜ਼ਨਸਮੈਨ sajjan jindal ਤੇ ਇੱਕ ਡਾਕਟਰ ਵੱਲੋਂ ਲਗਾਏ ਗਏ ਬਲਾਤਕਾਰ ਦੇ ਦੋਸ਼। ਹੁਣ ਖਬਰਾਂ ਵਿਸਤਾਰ ਨਾਲ। ਦੇਸ਼ ਦੇ ਪ੍ਰਧਾਨ ਮੰਤਰੀ narendra modi ਕਾਸ਼ੀ ਪਹੁੰਚੇ। 3:15 ਵਜੇ ਦੇ ਕਰੀਬ ਪ੍ਰਾਈਮ ਮਿਨਿਸਟਰ ਦਾ ਵਿਸ਼ੇਸ਼ ਜਹਾਜ਼ ਬਾਬਤਪੁਰ ਏਅਰਪੋਰਟ ਤੇ ਲੈਂਡ ਹੋਇਆ। ਉੱਥੋਂ ਰਾਜਪਾਲ ਆਨੰਦੀਬੇਨ ਪਟੇਲ ਨੇ ਅਤੇ ਸੀਐਮ ਯੋਗੀ ਆਦਿੱਤਿਆਨਾਥ ਨੇ ਉਹਨਾਂ ਦਾ ਸਵਾਗਤ ਕੀਤਾ। ਇਸ ਤੋਂ ਬਾਅਦ ਪੀਐਮ ਦਾ ਕਾਫਲਾ ਰੋਡ ਸ਼ੋਅ ਦੀ ਸ਼ਕਲ ਤੇ ਏਅਰਪੋਰਟ ਪਹੁੰਚਿਆ। 24 ਕਿਲੋਮੀਟਰ ਦੂਰ ਛੋਟਾ ਕਟਿੰਗ ਮੈਮੋਰੀਅਲ ਮੈਦਾਨ ਫਿਰ ਕਾਫਲਾ ਪਹੁੰਚਿਆ। ਇਸ ਦੌਰਾਨ ਰਸਤੇ ਵਿੱਚ ਹਜ਼ਾਰਾਂ ਲੋਕ ਖੜੇ ਸਨ। ਜਗ੍ਹਾ ਜਗ੍ਹਾ ਤੇ ਫੁੱਲ ਵਰਸਾ ਕੇ ਉਹਨਾਂ ਦਾ welcome ਕੀਤਾ ਗਿਆ। ਉੱਥੇ ਇਕੱਠੇ ਲੋਕਾਂ ਨੇ ਜੈ ਸ਼੍ਰੀ ਰਾਮ ਤੇ ਹਰ ਹਰ ਮਹਾਦੇਵ ਦੇ ਵੀ ਨਾਅਰੇ ਲਗਾਏ। ਇਸ ਤੋਂ ਬਾਅਦ ਪੀਐਮ ਨੇ ਛੋਟਾ ਕਟਿੰਗ ਮੈਮੋਰੀਅਲ ਮੈਦਾਨ ਵਿੱਚ ਆਯੁਸ਼ਮਾਨ ਯੋਜਨਾ ਦੇ ਲਾਭਪਾਤਰੀਆਂ ਦੇ ਨਾਲ ਮੁਲਾਕਾਤ ਕੀਤੀ। ਯੋਜਨਾ ਨੂੰ ਲੈ ਕੇ ਔਰਤਾਂ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ। ਇਸ ਤੋਂ ਬਾਅਦ ਪ੍ਰਾਈਮ ਮਿਨਿਸਟਰ ਮੋਦੀ ਕਾਸ਼ੀ ਤਾਮਿਲ ਸੰਗਮਮ ਦਾ ਸ਼ੁਭਾਰੰਭ ਉਹਨਾਂ ਕੀਤਾ। ਇਸ ਤੋਂ ਇਲਾਵਾ ਪ੍ਰਾਈਮ ਮਿਨਿਸਟਰ ਕਾਸ਼ੀ ਵਿਸ਼ਵਨਾਥ ਤੇ ਬਾਬਾ ਕਾਲ ਭੈਰਵ ਦੀਆਂ ਗਲੀਆਂ ਵਿੱਚ ਵੀ ਘੁੰਮੇ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਪ੍ਰਾਈਮ ਮਿਨਿਸਟਰ ਦਾ 9 ਸਾਲ ਦੇ ਵਿੱਚ ਇਹ 43ਵਾਂ ਦੌਰਾ। ਇਸ ਵਾਰ ਉਹ 55 ਮਿੰਟ ਦੇ ਕਰੀਬ ਕਾਸ਼ੀ 'ਚ ਰਹੇ। ਕਾਂਗਰਸ ਪਾਰਟੀ ਦੇ ਰਾਜ ਸਭਾ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ p chidambaram ਨੇ ਕਿਹਾ ਕਿ 2024 ਲੋਕ ਸਭਾ ਚੋਣ ਦੀ ਹਵਾ ਦਾ ਰੁਖ ਵੀ ਭਾਜਪਾ ਵੱਲ ਹੀ ਹੈ। ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਕਦੀ ਵੀ ਕੋਈ ਚੋਣ ਨੂੰ ਹਲਕੇ ਵਿੱਚ ਨਹੀਂ ਲੈਂਦੀ। ਭਾਰਤੀ ਜਨਤਾ ਪਾਰਟੀ ਚੋਣ ਇਵੇਂ ਲੜਦੀ ਹੈ ਜਿਵੇਂ ਉਹਨਾਂ ਦੀ ਆਖਰੀ ਚੋਣ ਜਾਂ ਆਖਰੀ ਲੜਾਈ ਹੋਵੇ। ਹਾਲਾਂਕਿ ਹਵਾਵਾਂ ਕਹਿ ਰਹੇ ਕਿ ਦਿਸ਼ਾ ਵੀ ਬਦਲ ਲੈਂਦੀਆਂ ਨੇ, ਲੇਕਿਨ ਵਿਰੋਧੀ ਦਲਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਕਾਬਲੀਅਤ ਦਾ ਅਹਿਸਾਸ ਹੋਣਾ ਚਾਹੀਦਾ। p chidambaram ਨੇ ਕਿਹਾ ਕਿ ਛੱਤੀਸਗੜ੍ਹ, ਰਾਜਸਥਾਨ, ਮੱਧ ਪ੍ਰਦੇਸ਼ ਵਿਧਾਨ ਸਭਾ 'ਚ ਚੋਣਾਂ ਤੋਂ ਬਾਅਦ ਬੀਜੇਪੀ ਨੂੰ ਹੋਰ ਹਿੰਮਤ ਮਿਲੀ ਹੈ ਤੇ ਛੱਤੀਸਗੜ੍ਹ ਤੇ ਰਾਜਸਥਾਨ ਵਿੱਚ ਕਾਂਗਰਸ ਦੀ ਹਾਰ ਦੀ ਉਮੀਦ ਨਹੀਂ ਸੀ। ਨਤੀਜੇ ਚਿੰਤਾਜਨਕ ਰਹੇ ਨੇ, ਪਰ ਮੈਨੂੰ ਵਿਸ਼ਵਾਸ ਕਿ ਪਾਰਟੀ ਜਿਹੜੀ ਆ ਉਹ ਅਗਵਾਈ ਵਾਲੀਆਂ ਕਮਜ਼ੋਰੀਆਂ ਨੂੰ ਦੂਰ ਕਰੇਗੀ। ਲੋਕ ਸਭਾ ਚੋਣਾਂ ਦੇ ਲਈ ਗਠਬੰਧਨ ਦੀਆਂ ਤਿਆਰੀਆਂ ਤੇ p chidambaram ਨੇ ਕਿਹਾ ਕਿ ਇੰਡੀਆ ਗੱਠਜੋੜ ਦੇ ਲੀਡਰਾਂ ਨੂੰ ਅਜਿਹੇ ਉਮੀਦਵਾਰਾਂ ਦੀ ਪਛਾਣ ਕਰਨੀ ਹੋਵੇਗੀ ਜੋ ਘੱਟੋ ਘੱਟ 400 ਤੋਂ ਲੈ ਕੇ 425 ਸੀਟਾਂ ਤੇ ਬੀਜੇਪੀ ਦਾ ਮੁਕਾਬਲਾ ਕਰ ਸਕਣ। ਗਠਬੰਧਨ ਦੇ ਲੀਡਰਾਂ ਦੇ ਪ੍ਰਤੀ ਲੋਕਾਂ ਦੀ ਜਿਹੜੀ ਪ੍ਰਤੀਕਿਰਿਆ ਦੇ ਨਾਲ ਪੀਐਮ ਦਾ ਚਿਹਰਾ ਤਲਾਸ਼ਣ ਵਿੱਚ ਮਦਦ ਮਿਲੇਗੀ। ਫਿਲਹਾਲ ਇੰਡੀਆ ਗੱਠਜੋੜ ਦੇ ਲਈ ਇਸ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਲੋਕ ਸਭਾ ਚੋਣਾਂ ਜਿੱਤਣਾ। ਉਹਨਾਂ ਕਿਹਾ ਕਿ ਇੰਡੀਆ ਗੱਠਜੋੜ ਦੀ ਬੈਠਕ ਦੇ ਦੌਰਾਨ ਹੋਣ ਵਾਲੀ ਚਰਚਾਵਾਂ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਪਰ ਮੈਨੂੰ ਯਕੀਨ ਹੈ ਕਿ ਉਹਨਾਂ ਨੂੰ ਅਹਿਸਾਸ ਹੋਵੇਗਾ ਕਿ ਚੋਣਾਂ ਤੋਂ ਪਹਿਲਾਂ ਕੇਵਲ 3 ਮਹੀਨੇ ਹੀ ਹਾਲੇ ਬਚੇ ਨੇ, ਜਿਸ ਕਰਕੇ ਇੰਡੀਆ ਗੱਠਜੋੜ ਨੂੰ ਮਿਹਨਤ ਕਰਨ ਦੀ ਜ਼ਰੂਰਤ ਹੈ। ਪੀ ਚਿਦੰਬਰਮ ਨੇ ਕਿਹਾ ਕਿ ਮੈਂ ਭਾਰਤੀ ਜਨਤਾ ਪਾਰਟੀ ਦੇ ਧਰੁਵੀਕਰਨ, ਐਂਟੀ ਮੁਸਲਮ ਈਸਾਈ ਅਤੇ ਅਤੀ ਰਾਸ਼ਟਰਵਾਦੀ ਪ੍ਰਚਾਰ ਦੇ ਬਾਰੇ ਜ਼ਿਆਦਾ ਚਿੰਤਤ ਹਾਂ। ਕਾਂਗਰਸ ਨੂੰ ਇਸ ਦਾ ਤੋੜ ਲੱਭਣਾ ਹੋਏਗਾ। ਭਾਰਤੀ ਜਨਤਾ ਪਾਰਟੀ ਇੱਕ ਤਾਕਤਵਰ ਪਾਰਟੀ ਹੈ। ਚੋਣਾਂ ਵਿੱਚ ਕਾਂਗਰਸ ਦੀ ਵੱਲੋਂ ਜਾਤੀ ਆਧਾਰਿਤ ਜਨਗਣਨਾ ਦੇ ਚੁਣਾਵੀ ਏਜੰਡੇ ਬਣਾਉਣ ਬਾਰੇ ਪੀ ਚਿਦੰਬਰਮ ਨੇ ਕਿਹਾ ਕਿ ਇਹ ਇੱਕ ਜ਼ਰੂਰ ਮੁੱਦਾ, ਲੇਕਿਨ ਬੇਰੁਜ਼ਗਾਰੀ ਤੇ ਮਹਿੰਗਾਈ ਇਸ ਤੋਂ ਜ਼ਿਆਦਾ ਗੰਭੀਰ ਮੁੱਦੇ ਨੇ। ਇਹ ਦੋਨੇ ਮੁੱਦੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਅਪੀਲ ਕਰਦੇ ਨੇ। ਚਿਦੰਬਰਮ ਨੇ ਕਿਹਾ ਕਿ ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਤੇਲੰਗਾਨਾ ਵਿਧਾਨ ਸਭਾ ਚੋਣਾਂ 'ਚ ਕਾਂਗਰਸ ਦਾ ਵੋਟ ਸ਼ੇਅਰ 40% ਲਿਆ, ਲੇਕਿਨ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਦਾ ਇਹ 45% ਤੱਕ ਹੀ ਵੋਟ ਸ਼ੇਅਰ ਵੱਧ ਸਕਦਾ। ਇਸ ਲਈ ਕਾਂਗਰਸ ਨੂੰ ਪ੍ਰਚਾਰ, ਬੂਥ ਮੈਨੇਜਮੈਂਟ ਅਤੇ ਚੋਣਾਂ ਵਿੱਚ ਜਿਹੜੇ ਵੋਟਰ ਨੇ ਉਹਨਾਂ ਨੂੰ ਪੋਲਿੰਗ ਬੂਥ ਤੱਕ ਲੈ ਕੇ ਆਉਣ ਵਾਸਤੇ ਕਾਂਗਰਸ ਪਾਰਟੀ ਨੂੰ ਫੋਕਸ ਕਰਨਾ ਹੋਏਗਾ। ਇਹਨਾਂ ਚਾਰ ਵਿਧਾਨ ਸਭਾ ਚੋਣਾਂ ਦੇ ਨਤੀਜੇ 3 ਦਸੰਬਰ ਨੂੰ ਆਏ ਸੀ। ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ। ਰਾਜਸਥਾਨ ਵਿੱਚ ਭਾਰਤੀ ਜਨਤਾ ਪਾਰਟੀ 115, ਕਾਂਗਰਸ ਨੂੰ 69 ਸੀਟਾਂ, ਮੱਧ ਪ੍ਰਦੇਸ਼ ਭਾਰਤੀ ਜਨਤਾ ਪਾਰਟੀ 163, ਕਾਂਗਰਸ ਨੂੰ 66 ਸੀਟਾਂ ਮਿਲੀਆਂ ਸੀ। ਦੂਜੇ ਪਾਸੇ ਛੱਤੀਸਗੜ੍ਹ ਵਿੱਚ ਭਾਰਤੀ ਜਨਤਾ ਪਾਰਟੀ ਨੂੰ 54, ਕਾਂਗਰਸ ਨੂੰ 35, ਤੇਲੰਗਾਨਾ ਵਿੱਚ ਕਾਂਗਰਸ ਨੂੰ 64, ਭਾਰਤੀ ਰਾਸ਼ਟਰੀ ਸਮਿਤੀ ਨੂੰ 39, ਬੀਜੇਪੀ ਨੂੰ 8 ਤੇ AIMIM ਨੂੰ 7 ਸੀਟਾਂ ਮਿਲੀਆਂ ਸਨ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਗੁਜਰਾਤ ਵਿੱਚ ਬਣੇ surat diamond bourse ਦਾ ਬਿਲਡਿੰਗ ਦਾ ਉਦਘਾਟਨ ਕੀਤਾ। ਇਹ ਸਭ ਤੋਂ ਵੱਡੀ ਇੰਟਰਕਨੈਕਟਡ ਅਤੇ ਅਮਰੀਕੀ ਰੱਖਿਆ ਦਫ਼ਤਰ ਦੇ ਪੈਂਟਾਗਨ ਦੇ ਨਾਲ ਇੱਕ ਉਸ ਤੋਂ ਵੀ ਵੱਡੀ ਬਿਲਡਿੰਗ ਦੱਸੀ ਗਈ ਹੈ। ਇਸ ਵਿੱਚ 4500 ਤੋਂ ਜ਼ਿਆਦਾ ਦਫ਼ਤਰ ਨੇ। ਇਸ ਤੋਂ ਪਹਿਲਾਂ ਪ੍ਰਾਈਮ ਮਿਨਿਸਟਰ ਨੇ ਸੂਰਤ ਏਅਰਪੋਰਟ ਦੇ ਨਵੇਂ ਇੰਟੀਗ੍ਰੇਟਿਡ ਟਰਮੀਨਲ ਦਾ ਉਦਘਾਟਨ ਕੀਤਾ ਤੇ ਰੋਡ ਸ਼ੋਅ ਵੀ ਕੀਤਾ। surat diamond bourse ਨੂੰ 3500 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ। ਬਿਲਡਿੰਗ ਦਾ ਕੰਸਟਰਕਸ਼ਨ ਫਰਵਰੀ 2015 ਵਿੱਚ ਸ਼ੁਰੂ ਹੋਇਆ ਸੀ। ਅਪ੍ਰੈਲ 2022 ਵਿੱਚ ਇਹਦਾ ਕੰਮ ਪੂਰਾ ਹੋਇਆ। SDB ਨੂੰ ਸੂਰਤ ਦੀ ਡਾਇਮੰਡ ਇੰਡਸਟਰੀ ਦੇ ਮੈਨੂਫੈਕਚਰਿੰਗ ਅਤੇ ਟ੍ਰੇਡਿੰਗ ਦੋਨਾਂ ਦੇ ਲਈ ਵਨ ਸਟਾਪ ਹੱਬ ਦੇ ਰੂਪ ਵਿੱਚ ਸਥਾਪਿਤ ਕੀਤਾ ਗਿਆ। ਸੂਰਤ ਦੁਨੀਆ ਦੇ 92% ਨੈਚੁਰਲ ਡਾਇਮੰਡ ਦੀ ਮੈਨੂਫੈਕਚਰਿੰਗ ਕਰਦਾ ਹੈ। ਇਸ ਤਰ੍ਹਾਂ PM Modi ਨੇ ਕਿਹਾ ਕਿ ਪੂਰੇ ਦੇਸ਼ ਦੇ ਆਰਕੀਟੈਕਚਰ ਨੂੰ, ਸਟੂਡੈਂਟ ਨੂੰ ਜਿਹੜੇ ਬਿਲਡਿੰਗਾਂ ਦਿਖਾਉਣੀਆਂ ਚਾਹੀਦਾ। ਪੰਚ ਤੱਤਵ ਕਿਆ ਹੁੰਦਾ, ਇਹ ਦਿਖਾਉਣ ਲਈ ਲੈਂਡਸਕੇਪ ਦੀ ਦੁਨੀਆ ਜੋ ਕੰਮ ਕਰਦੇ ਨੇ ਉਹਨਾਂ ਨੂੰ ਵੀ ਬੁਲਾਉਣਾ ਚਾਹੀਦਾ। ਮੋਦੀ ਨੇ ਇਹ ਵੀ ਕਿਹਾ ਕਿ ਸੂਰਤ ਦੀ ਡਾਇਮੰਡ ਇੰਡਸਟਰੀ ਪਹਿਲਾਂ ਤੋਂ ਹੀ 8 ਲੱਖ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ ਤੇ ਹੁਣ ਡਾਇਮੰਡ ਬੋਰਸ ਦੇ ਨਾਲ ਕਰੀਬ 1.5 ਲੱਖ ਲੋਕਾਂ ਨੂੰ ਹੋਰ ਰੁਜ਼ਗਾਰ ਮਿਲਣ ਵਾਲਾ। ਉਹਨਾਂ ਕਿਹਾ ਕਿ ਡਾਇਮੰਡ ਜੈਵਲਰੀ ਦੀ ਐਕਸਪੋਰਟ ਭਾਰਤ ਵਿੱਚ ਬਹੁਤ ਅੱਗੇ ਆ, ਲੇਕਿਨ ਪੂਰੀ ਜੇਮਸ ਜੈਵਲਰੀ ਵਿੱਚ ਭਾਰਤ ਦਾ ਸ਼ੇਅਰ ਕੇਵਲ 3.5% ਆ। ਸੂਰਤ ਅਗਰ ਚਾਹਵੇ ਤਾਂ ਭਾਰਤ ਜਲਦ ਡਬਲ ਡਿਜਿਟ ਵਿੱਚ ਆ ਸਕਦਾ ਹੈ। ਇਸ ਸਾਲ ਅਗਸਤ ਵਿੱਚ ਗਿਨੀਜ਼ ਵਰਲਡ ਰਿਕਾਰਡ ਵਿੱਚ ਇਸ ਬਿਲਡਿੰਗ ਦਾ ਨਾਮ ਦਰਜ ਹੋਇਆ ਸੀ। ਇਸ ਬਿਲਡਿੰਗ 35.54 ਏਕੜ ਵਿੱਚ ਫੈਲੀ ਇਸ ਦਾ ਬਿਲਡ ਅਪ ਏਰੀਆ 67 ਲੱਖ ਵਰਗ ਫੁੱਟ ਹੈ। ਇਸ ਤੋਂ ਪਹਿਲਾਂ ਦੁਨੀਆ ਦਾ ਸਭ ਤੋਂ ਵੱਡਾ ਆਫਿਸ ਕੰਪਲੈਕਸ ਦਾ ਰਿਕਾਰਡ ਅਮਰੀਕਾ ਦੇ ਪੈਂਟਾਗਨ ਦੇ ਨਾਮ ਸੀ। ਪੈਂਟਾਗਨ ਬਿਲਡਿੰਗ ਦਾ ਏਰੀਆ 65 ਲੱਖ ਵਰਗ ਫੁੱਟ ਹੈ। ਮਹਾਰਾਸ਼ਟਰ ਦੇ ਨਾਗਪੁਰ ਦੇ ਬਾਜ਼ਾਰ ਗਾਉਂ ਦੇ ਵਿੱਚ ਇੱਕ explosive company Solar Industry India Limited ਵਿੱਚ ਧਮਾਕਾ ਹੋਇਆ। ਇਸ ਇਮਾਰਤ ਵਿੱਚ ਅੱਗ ਲੱਗੀ, 12 ਲੋਕ ਇਸ ਦੀ ਚਪੇਟ ਵਿੱਚ ਆ ਗਏ। ਹੁਣ ਤੱਕ 9 ਲੋਕਾਂ ਦੀ ਮੌਤ ਹੋ ਗਈ ਤੇ 3 ਲੋਕ ਜ਼ਖਮੀ ਨੇ। ਮਰਨ ਵਾਲਿਆਂ ਵਿੱਚ 6 ਔਰਤਾਂ ਤੇ 3 ਬੰਦੇ ਨੇ। ਨਾਗਪੁਰ ਪੁਲਿਸ ਦੇ ਐਸਪੀ ਹਰਸ਼ ਪੋਦਾਰ ਨੇ ਦੱਸਿਆ ਕਿ ਇਹ ਬਲਾਸਟ ਕਾਸਟ ਬੂਸਟਰ ਪਲਾਂਟ ਵਿੱਚ ਪੈਕਿੰਗ ਦੇ ਵਕਤ ਹੋਇਆ। ਧਮਾਕਾ ਇੰਨਾ ਤੇਜ਼ ਸੀ ਕਿ CBH2 plant ਦੀਆਂ ਇਮਾਰਤਾਂ ਵੀ ਢੇਰ ਢੇਰੀ ਹੋ ਗਈਆਂ। ਇਸ ਫੈਕਟਰੀ ਵਿੱਚ ਸੈਨਾ ਦੇ ਲਈ ਹਥਿਆਰਾਂ ਦਾ ਨਿਰਮਾਣ ਹੁੰਦਾ, ਜਿਹਦੇ ਚੱਲਦੇ ਭਾਰੀ ਮਾਤਰਾ ਵਿੱਚ ਗੋਲਾ ਬਰੂਦ ਮੌਜੂਦ ਸੀ ਔਰ ਦੂਜੇ ਪਾਸੇ ਬਲਾਸਟ ਦੇ ਬਾਅਦ ਜ਼ਹਿਰੀਲਾ ਕੈਮੀਕਲ ਪੂਰੀ ਪਲਾਂਟ ਵਿੱਚ ਫੈਲ ਗਿਆ। ਇਸ ਦੱਸਿਆ ਜਾ ਰਿਹਾ ਕਿ ਮੌਤਾਂ ਦੀ ਗਿਣਤੀ ਵੀ ਵੱਧ ਸਕਦੀ ਹੈ। ਉਧਰ ਡਿਪਟੀ ਸੀਐਮ ਦਵਿੰਦਰ ਫੜਨਵੀਸ ਨੇ ਹਾਦਸੇ ਤੇ ਸੋਸ਼ਲ ਮੀਡੀਆ ਐਕਸ ਤੇ ਦੁੱਖ ਜਤਾਉਂਦੇ ਕਿਹਾ ਕਿ ਇਹ ਬਹੁਤ ਹੀ ਮੰਦਭਾਗਾ ਘਟਨਾ, ਨਾਗਪੁਰ ਵਿੱਚ ਜੋ ਕੁਝ ਹੋਇਆ, 6 ਔਰਤਾਂ ਸਮੇਤ 9 ਲੋਕਾਂ ਦੀ ਮੌਤ ਹੋਈ ਆ, ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਦਾ। ਹਾਦਸੇ 'ਚ ਜਾਨ ਗਵਾਉਣ ਵਾਲੇ ਪਰਿਵਾਰਾਂ ਨੂੰ ਸੂਬਾ ਸਰਕਾਰ 5 ਲੱਖ ਰੁਪਏ ਦੀ ਸਹਾਇਤਾ ਦੇਵੇਗੀ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਸੂਰਤ ਵਿੱਚ ਇੰਟਰਨੈਸ਼ਨਲ ਏਅਰਪੋਰਟ ਦੇ ਨਵੇਂ ਟਰਮੀਨਲ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਹੈ। ਪ੍ਰਾਈਮ ਮਿਨਿਸਟਰ narendra modi ਦੀ ਪ੍ਰਧਾਨਗੀ ਹੇਠ ਕੇਂਦਰੀ ਮੰਤਰੀ ਦੀ ਹੋਈ ਮੀਟਿੰਗ ਵਿੱਚ ਸੂਰਤ ਏਅਰਪੋਰਟ ਨੂੰ ਇੰਟਰਨੈਸ਼ਨਲ ਏਅਰਪੋਰਟ ਬਣਾਉਣ ਦੀ ਮਨਜ਼ੂਰੀ ਦਿੱਤੀ ਸੀ। ਇਸ ਤੋਂ ਪਹਿਲਾਂ ਸੂਰਤ ਨੂੰ ਇੰਟਰਨੈਸ਼ਨਲ ਏਅਰਪੋਰਟ ਦਾ ਵੀ ਦਰਜਾ ਮਿਲ ਗਿਆ। ਪਿਛਲੇ 3 ਸਾਲ ਤੋਂ ਇਸ ਦੀ ਮੰਗ ਕੀਤੀ ਜਾ ਰਹੀ ਸੀ। ਸੂਰਤ ਏਅਰਪੋਰਟ ਨੂੰ ਅੰਤਰਰਾਸ਼ਟਰੀ ਦਰਜਾ ਦਿਲਾਉਣ ਲਈ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਮੁਹਿੰਮ ਚਲਾਈ ਗਈ ਸੀ। ਏਅਰ ਇੰਡੀਆ ਐਕਸਪ੍ਰੈਸ ਦੇ ਜਹਾਜ਼ ਨੇ ਸੂਰਤ ਤੋਂ ਦੁਬਈ ਦੇ ਲਈ ਪਹਿਲੀ ਉਡਾਨ ਭਰੀ ਆ। ਫਲਾਈਟ ਨੇ ਸੂਰਤ ਤੋਂ ਸਵੇਰੇ 11:40 ਤੇ ਉਡਾਨ ਭਰੀ, ਜੋ ਦੁਪਹਿਰੇ 1:30 ਵਜੇ ਦੁਬਈ ਪਹੁੰਚੀ ਹੈ। ਇਸ ਤੋਂ ਬਾਅਦ ਇਹੀ ਫਲਾਈਟ ਦੁਪਹਿਰੇ 2:30 ਵਜੇ ਤੋਂ ਦੁਬਈ ਤੋਂ ਚੱਲੀ ਸੀ, ਜਿਹੜੀ ਸ਼ਾਮੀ 7 ਵਜੇ ਪਹੁੰਚੀ। ਟਰਮੀਨਲ ਵਿਸਤਾਰ ਦੇ ਵਿੱਚ ਟਰਮੀਨਲ ਬਿਲਡਿੰਗ ਅਤੇ ਐਪਰਨ ਦਾ ਵਿਸਤਾਰ ਅਤੇ ਟੈਕਸੀ ਟਰੈਕ ਦਾ ਵੀ ਨਿਰਮਾਣ ਕੀਤਾ ਗਿਆ। ਹੁਣ ਯਾਤਰੀਆਂ ਨੂੰ 20 ਚੈੱਕ ਇਨ ਕਾਊਂਟਰ, 5 ਐਰੋਬ੍ਰਿਜ, 13 ਇਮੀਗ੍ਰੇਸ਼ਨ ਕਾਊਂਟਰ ਦੀਆਂ ਸੁਵਿਧਾਵਾਂ ਮਿਲਣਗੀਆਂ। ਮੌਜੂਦਾ ਟਰਮੀਨਲ ਇਮਾਰਤ ਵਿੱਚ 8470 ਵਰਗ ਮੀਟਰ ਵਿੱਚ ਸੀ। ਵਿਸਤਾਰ ਤੋਂ ਬਾਅਦ ਇਹ ਏਰੀਆ 25,520 ਵਰਗ ਮੀਟਰ ਹੋ ਚੁੱਕਾ। ਪੀਕ ਆਵਰਸ ਦੇ ਦੌਰਾਨ ਇਹ ਟਰਮੀਨਲ 1800 ਯਾਤਰੀਆਂ ਨੂੰ ਸੰਭਾਲਣ ਦੀ ਵੀ ਸਮਰੱਥਾ ਰੱਖਦਾ ਹੈ। ਟਰਮੀਨਲ ਦੇ ਅੰਦਰ ਗੁਜਰਾਤ ਸੂਬੇ ਦੇ ਸੂਰਤ ਸ਼ਹਿਰ ਦੇ ਕਲਚਰ ਅਤੇ ਸੰਸਕ੍ਰਿਤੀ ਦੀਆਂ ਜਿਹੜੀਆਂ ਤਸਵੀਰਾਂ ਦੇ ਦਰਸਾਈਆਂ ਗਈਆਂ ਨੇ। ਹਵਾਈ ਅੱਡੇ ਦੀ ਇਸ ਯੋਜਨਾ ਦੇ ਲਗਭਗ ਕਰੀਬ 353.25 ਕਰੋੜ ਰੁਪਏ ਦਾ ਖਰਚਾ ਆਇਆ। ਦੱਸਿਆ ਜਾ ਰਿਹਾ ਹੁਣ ਇਸ ਏਅਰਪੋਰਟ ਤੋਂ ਜਿੱਥੇ ਦੁਬਈ ਤੋਂ ਇਲਾਵਾ ਬੈਂਕਾਕ, ਮਲੇਸ਼ੀਆ ਤੇ ਸਿੰਗਾਪੁਰ ਨੂੰ ਵੀ ਡਾਇਰੈਕਟ ਫਲਾਈਟ ਜੁੜਨ ਦੀ ਜਿਹੜੀ ਕਵਾਇਦ ਆ, ਉਹ ਸ਼ੁਰੂ ਹੋ ਚੁੱਕੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਸੰਸਦ ਦੇ ਵਿੱਚ ਹੋਈ ਵੱਡੀ ਕੁਤਾਹੀ ਦੇ ਮਸਲੇ ਦੇ ਵਿੱਚ ਉਸ ਘਟਨਾ ਨੂੰ ਚਿੰਤਾਜਨਕ ਦੱਸਿਆ। ਇੱਕ ਅਖਬਾਰ ਨੂੰ ਦਿੱਤੇ ਇੰਟਰਵਿਊ 'ਚ ਪ੍ਰਾਈਮ ਮਿਨਿਸਟਰ narendra modi ਨੇ ਕਿਹਾ ਕਿ ਇਸ ਘਟਨਾ ਤੇ ਵਿਵਾਦ ਕਰਨਾ ਸਹੀ ਨਹੀਂ ਹੈ, ਸਾਨੂੰ ਡੂੰਘਾਈ ਨਾਲ ਜਾਂਚ ਕਰਨੀ ਚਾਹੀਦੀ ਹੈ, ਅਜਿਹਾ ਹੱਲ ਕੱਢਣਾ ਚਾਹੀਦਾ ਕਿ ਇਸ ਤਰੀਕੇ ਨਾਲ ਫਿਰ ਤੋਂ ਘਟਨਾ ਨਾ ਵਾਪਰੇ। ਇੰਟਰਵਿਊ ਵਿੱਚ ਪ੍ਰਾਈਮ ਮਿਨਿਸਟਰ ਨੇ ਜੰਮੂ ਕਸ਼ਮੀਰ ਦੇ ਆਰਟੀਕਲ 370 ਨੂੰ ਹਟਾਏ ਜਾਣ, ਪੰਜ ਸੂਬਿਆਂ 'ਚ ਵਿਧਾਨ ਸਭਾ ਦੇ ਚੋਣ ਨਤੀਜੇ, ਮੋਦੀ ਦੀ ਗਰੰਟੀ, ਰਾਮ ਮੰਦਰ ਦੇ ਉਦਘਾਟਨ ਬਾਰੇ ਵੀ ਗੱਲਾਂ ਆਖੀਆਂ ਨੇ। ਪੀਐਮ ਮੋਦੀ ਨੇ ਕਿਹਾ ਕਿ ਸੰਸਦ ਵਿੱਚ ਹੋਈ ਘਟਨਾ ਦੀ ਗੰਭੀਰਤਾ ਨੂੰ ਘੱਟ ਨਹੀਂ ਵੇਖਣਾ ਚਾਹੀਦਾ। ਇਸ ਦੇ ਲਈ lok sabha speaker om birla ਜ਼ਰੂਰੀ ਕਾਰਵਾਈ ਕਰ ਰਹੇ ਨੇ। ਜਾਂਚ ਏਜੰਸੀਆਂ ਪਤਾ ਲਗਾ ਰਹੀਆਂ ਨੇ ਕਿ ਇਸ ਪਿੱਛੇ ਕੌਣ ਲੋਕ ਨੇ ਅਤੇ ਉਹਨਾਂ ਦੇ ਪਿੱਛੇ ਕਿਹੜੀ ਮਨਸ਼ਾ ਸੀ। ਅਜਿਹੇ ਮਾਮਲੇ ਵਿੱਚ ਵਿਵਾਦ ਦੀ ਬਜਾਏ ਸਾਨੂੰ ਮਿਲ ਕੇ ਹੱਲ ਕੱਢਣਾ ਚਾਹੀਦਾ ਹੈ। ਪੀਐਮ ਨੇ ਕਿਹਾ ਕਿ ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਰਾਜਸਥਾਨ ਭਾਰਤੀ ਜਨਤਾ ਪਾਰਟੀ ਨੂੰ ਜਿਹੜੀ ਜਿੱਤ ਆ, ਅਗਲੇ ਸਾਲ ਲੋਕ ਸਭਾ ਚੋਣਾਂ ਜਿਹੜੀਆਂ ਹੋਣੀਆਂ ਉਹਨੂੰ ਸੰਕੇਤ ਦੇ ਚੁੱਕੀ ਹੈ। ਸੀਟਾਂ ਦੀ ਗਿਣਤੀ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਲੋਕਾਂ ਦਾ ਦਿਲ ਜਿੱਤਣਾ ਹੈਗਾ। ਮੈਂ ਮਿਹਨਤ ਕਰਦਾ ਅਤੇ ਜਨਤਾ ਮੇਰੀ ਝੋਲੀ ਭਰ ਦਿੰਦੀ ਹੈ। ਤਿੰਨ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਤੌਰ ਤੇ ਨਵੇਂ ਲੋਕਾਂ ਨੂੰ ਮੌਕਾ ਦੇਣ ਤੇ ਪ੍ਰਾਈਮ ਮਿਨਿਸਟਰ ਮੋਦੀ ਨੇ ਕਿਹਾ ਕਿ ਜਦ ਕਿਸੇ ਸੈਕਟਰ ਵਿੱਚ ਕੋਈ ਵੱਡਾ ਨਾਮ ਹੋ ਜਾਂਦਾ ਤਾਂ ਉਸ ਦੀ ਬ੍ਰਾਂਡਿੰਗ ਵੀ ਹੋ ਜਾਂਦੀ ਹੈ ਤੇ ਬਾਕੀ ਲੋਕਾਂ ਦਾ ਧਿਆਨ ਘਟ ਜਾਂਦਾ। ਐਸਾ ਨਹੀਂ ਹੈ ਜਿੰਨਾ ਧਿਆਨ ਨਹੀਂ ਕੀਤਾ ਜਾ ਰਿਹਾ, ਉਹ ਲੋਕ ਪ੍ਰਭਾਵਸ਼ਾਲੀ ਨਹੀਂ ਜਾਂ ਅੱਛਾ ਕੰਮ ਨਹੀਂ ਕਰ ਰਹੇ, ਬਸ ਕੁਝ ਕਾਰਨਾਂ ਕਰਕੇ ਉਹਨਾਂ ਦੀ ਚਰਚਾ ਨਹੀਂ ਹੁੰਦੀ। ਅਸੀਂ ਅਜਿਹੇ ਲੋਕਾਂ ਨੂੰ ਅੱਗੇ ਲੈ ਕੇ ਆਏ, ਉਹ ਨਏ ਨਹੀਂ ਆ, ਉਹਨਾਂ ਦੀ ਇੱਕ ਲੰਬੀ ਤਪੱਸਿਆ ਅਤੇ ਤਜਰਬਾ ਹੈ। ਅਗਲੇ ਸਾਲ 22 ਜਨਵਰੀ ਨੂੰ ਹੋਣ ਵਾਲੇ ਅਯੋਧਿਆ ਦੇ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਪੀਐਮ ਮੋਦੀ ਨੇ ਖਾਸ ਦੱਸਿਆ। ਉਹਨਾਂ ਕਿਹਾ ਕਿ ਮੇਰੇ ਲਈ ਇਹ ਦਿਨ ਹਰ ਘਰ ਅਯੋਧਿਆ, ਹਰ ਘਰ ਰਾਮ ਆਉਣ ਵਾਲਾ, ਇਹ ਦੇਸ਼ ਦੇ 140 ਕਰੋੜਾਂ ਲੋਕਾਂ ਦੀ ਖੁਸ਼ੀ ਅਤੇ ਸੰਤੋਸ਼ ਦਾ ਮੌਕਾ ਹੈ। ਪੀਐਮ ਨੇ ਕਿਹਾ ਕਿ ਗਰੰਟੀ ਸ਼ਬਦ ਬੋਲਣ ਲਈ ਲੋਕਾਂ ਦੇ ਮਨ ਵਿੱਚ ਹੀ ਚਾਰ ਪੈਮਾਨੇ ਸਾਹਮਣੇ ਆਉਂਦੇ ਜੋ ਇਸ ਗਰੰਟੀ ਦਾ ਆਧਾਰ ਬਣਾਉਂਦੇ ਨੇ। ਇਹ ਚਾਰ ਪੈਮਾਨੇ ਨੀਤੀ, ਨੀਅਤ, ਅਗਵਾਈ ਤੇ ਕੰਮ ਕਰਨ ਦਾ ਟਰੈਕ ਰਿਕਾਰਡ। ਇਹਨਾਂ ਚਾਰ ਪੈਮਾਨਿਆਂ ਤੇ ਜਨਤਾ ਸਰਕਾਰ ਨੂੰ ਪਰਖਦੀ ਹੈ। ਜਦ ਮੈਂ ਮੋਦੀ ਦੀ ਗਰੰਟੀ ਕਹਿੰਦਾ ਹਾਂ ਤਾਂ ਜਨਤਾ ਬੀਤੇ ਸਾਲਾਂ ਦੇ ਇਤਿਹਾਸ ਦੇਖਦੀ ਹੈ। ਜਨਤਾ ਇਹਨਾਂ ਚਾਰਾਂ ਪੈਮਾਨਿਆਂ ਤੇ ਸਾਡੇ ਨਾਲ ਹੈ। 13 ਦਸੰਬਰ ਨੂੰ ਲੋਕ ਸਭਾ 'ਚ ਹੋਈ ਘੁਸਪੈਠ ਦੇ ਮਾਮਲੇ ਵਿੱਚ 13 ਜਿਹੜੇ ਵਿਰੋਧੀ ਦਲਾਂ ਦੇ ਸਾਂਸਦ ਸੀ, ਉਹਨਾਂ ਦੀ ਮੁਅੱਤਲੀ ਤੋਂ ਬਾਅਦ lok sabha speaker om birla ਨੇ ਉਹ ਚਿੱਠੀ ਲਿਖੀ ਤੇ ਸਫਾਈ ਦਿੱਤੀ। ਬਿਰਲਾ ਨੇ ਸੰਸਦਾਂ ਦੇ ਨਾਮ ਇੱਕ ਚਿੱਠੀ ਲਿਖੀ, ਜਿਸ ਵਿੱਚ ਉਹਨਾਂ ਨੇ ਸਸਪੈਂਸ਼ਨ ਦੀ ਅਸਲ ਵਜ੍ਹਾ ਦੱਸੀ। ਲੋਕ ਸਭਾ ਸਪੀਕਰ ਨੇ ਚਿੱਠੀ ਵਿੱਚ ਲਿਖਿਆ ਕਿ ਸੰਸਦਾਂ ਦਾ ਮੁਅੱਤਲੀ ਸਦਨ ਦੀ ਪਵਿੱਤਰਤਾ ਬਣਾਏ ਰੱਖਣ ਲਈ ਕੀਤਾ ਗਿਆ।
ਇਹਨਾਂ ਸੰਸਦ ਦੀ ਸੁਰੱਖਿਆ ਵਿੱਚ ਹੋਈ ਕੁਤਾਹੀ ਨੂੰ ਨਾ ਵੇਖਿਆ ਜਾਵੇ। ਓਮ ਬਿਰਲਾ ਨੇ ਕਿਹਾ ਕਿ ਦੇਸ਼ ਦੀ ਸਦਨ ਦੀ ਕਾਰਵਾਈ ਦੇ ਦੌਰਾਨ ਅਜਿਹੇ ਆਚਰਣ ਦੀ ਉਮੀਦ ਨਹੀਂ ਕਰਦਾ, ਇਸ ਲਈ ਸੰਸਦਾਂ ਨੂੰ ਸਸਪੈਂਸ਼ਨ ਕਰਨ ਦਾ ਫੈਸਲਾ ਹੀ ਲੈਣਾ ਪਿਆ। ਬਿਰਲਾ ਨੇ ਲਿਖਿਆ ਕਿ ਸੁਰੱਖਿਆ ਪਹਿਲੂਆਂ ਦੀ ਸਮੀਖਿਆ ਅਤੇ ਅਜਿਹੀ ਘਟਨਾ ਦੁਬਾਰਾ ਨਾ ਹੋਵੇ ਉਸ ਦੀ ਪਲੈਨਿੰਗ ਕਰਨ ਲਈ ਹਾਈ ਲੈਵਲ ਕਮੇਟੀ ਬਣਾਈ ਗਈ ਹੈ, ਜੋ CRPF ਦੇ DG ਦੇ ਪੈਨਲ ਤੋਂ ਅਲੱਗ ਹੈ। ਕਮੇਟੀ ਜੋ ਰਿਪੋਰਟ ਦੇਗੀ ਉਹਨੂੰ ਸਦਨ ਦੇ ਵਿੱਚ ਸਾਂਝਾ ਕੀਤਾ ਜਾਊ। ਉਧਰ ਦੇਸ਼ ਦੇ ਪ੍ਰਾਈਮ ਮਿਨਿਸਟਰ narendra modi ਨੇ ਵੀ ਸੰਸਦ ਦੇ ਵਿੱਚ ਹੋਈ ਕੁਤਾਹੀ ਨੂੰ ਲੈ ਕੇ ਬਿਆਨ ਦਿੱਤਾ। PM ਨੇ ਇੱਕ ਅਖਬਾਰ ਵਿੱਚ ਦਿੱਤੀ ਇੰਟਰਵਿਊ ਵਿੱਚ ਕਿਹਾ ਕਿ ਸੰਸਦ ਵਿੱਚ ਹੋਈ ਇਹ ਘਟਨਾ ਬਹੁਤ ਹੀ ਦੁਖਦ ਅਤੇ ਚਿੰਤਾਜਨਕ ਹੈ, ਸਾਨੂੰ ਇਸ ਤੇ ਡੂੰਘਾਈ ਨਾਲ ਕੰਮ ਕਰਨਾ ਚਾਹੀਦਾ ਹੈ। ਦੇਸ਼ ਦੇ ਨਾਮੀ ਉਦਯੋਗਪਤੀ ਅਤੇ JSW group ਦੇ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਸੱਜਣ ਜਿੰਦਲ ਤੇ ਮੁੰਬਈ ਦੀ ਇੱਕ ਔਰਤ ਨੇ ਮਾੜੇ ਇਲਜ਼ਾਮ ਲਗਾਏ ਨੇ ਤੇ ਪਰਚਾ ਦਰਜ ਕਰਾਇਆ। ਔਰਤ ਪੇਸ਼ੇ ਤੋਂ ਡਾਕਟਰ ਹੈ। ਮੁੰਬਈ ਬਾਂਦਰਾ ਕੁਰਲਾ ਕੰਪਲੈਕਸ ਪੁਲਿਸ ਸਟੇਸ਼ਨ ਵਿੱਚ IPC ਦੀ ਧਾਰਾ 376, 354, 503 ਦੇ ਤਹਿਤ ਜਿੰਦਲ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਮਾਮਲਾ 24 ਜਨਵਰੀ 2022 ਦਾ, ਜਿਸ ਨੂੰ ਲੈ ਕੇ ਔਰਤ ਨੇ ਫਰਵਰੀ 2022 ਨੂੰ ਪੁਲਿਸ ਵਿੱਚ ਸ਼ਿਕਾਇਤ ਦਿੱਤੀ ਸੀ, ਲੇਕਿਨ ਉਦੋਂ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ। 5 ਦਸੰਬਰ 2023 ਤੋਂ ਬਾਅਦ ਉਸ ਔਰਤ ਨੇ ਕੋਰਟ ਦਾ ਦਰਵਾਜ਼ਾ ਖੜਕਾਇਆ, ਰਿਟ ਪਟੀਸ਼ਨ ਦਾਇਰ ਕੀਤੀ, ਜਿਸ ਤੋਂ ਬਾਅਦ ਕੋਰਟ ਦੇ ਆਦੇਸ਼ ਤੇ 13 ਦਸੰਬਰ 2023 ਨੂੰ ਪੁਲਿਸ ਨੇ ਮੁਕੱਦਮਾ ਦਰਜ ਕੀਤਾ। ਸ਼ਿਕਾਇਤ ਕਰਨ ਵਾਲੀ ਔਰਤ ਨੇ ਇੱਕ ਨੈਸ਼ਨਲ ਚੈਨਲ ਨੂੰ ਦਿੱਤੀ ਇੰਟਰਵਿਊ ਵਿੱਚ ਕਿਹਾ ਕਿ ਉਹ ਸੱਜਣ ਜਿੰਦਲ ਨਾਲ ਪਹਿਲੀ ਮੁਲਾਕਾਤ 8 ਅਕਤੂਬਰ 2021 ਨੂੰ ਦੁਬਈ 'ਚ ਹੋਈ। ਇਸ ਤੋਂ ਬਾਅਦ ਅਕਤੂਬਰ 2021 ਤੋਂ ਲੈ ਕੇ ਜਨਵਰੀ 2022 ਤੱਕ ਦੋਨਾਂ ਨੇ ਕਈ ਵਾਰ ਮੁਲਾਕਾਤ ਕੀਤੀ। ਇਸ ਦੌਰਾਨ ਜਿੰਦਲ ਨੇ ਉਸ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਔਰਤ ਨੇ ਇਹ ਵੀ ਦੱਸਿਆ ਕਿ 24 ਫਰਵਰੀ ਨੂੰ ਪੈਂਟ ਹਾਊਸ ਵਿਖੇ ਸਥਿਤ ਜਿੰਦਲ ਦੇ ਆਫਿਸ ਪਹੁੰਚੀ, ਜਿੱਥੇ ਉਹਨਾਂ ਨੇ ਉਸ ਦੇ ਨਾਲ ਮਾੜੀ ਘਟਨਾ ਕੀਤੀ ਹੈ, ਉਹਦੀ ਰੂਹ ਦੇ ਨਾਲ ਖੇਡਿਆ ਗਿਆ। FIR ਦੇ ਮੁਤਾਬਕ ਮਹਿਲਾ ਨੇ ਪਹਿਲੀ ਵਾਰ 16 ਫਰਵਰੀ 2022 ਨੂੰ ਇਸ ਦੀ ਸ਼ਿਕਾਇਤ ਲੈ ਕੇ ਪੁਲਿਸ ਪਹੁੰਚੀ, ਲੇਕਿਨ ਪੁਲਿਸ ਨੇ ਮਾਮਲਾ ਦਰਜ ਨਹੀਂ ਕੀਤਾ ਸੀ। ਮੁੰਬਈ ਪੁਲਿਸ ਨੇ FIR ਦਰਜ ਕਰਨ ਵਿੱਚ ਕਿਸੇ ਤਰ੍ਹਾਂ ਦੀ ਦੇਰੀ ਦੇ ਲਈ ਔਰਤਾਂ ਦੇ ਦੋਸ਼ਾਂ ਨੂੰ ਇਨਕਾਰ ਕੀਤਾ। ਸ਼ਿਕਾਇਤਕਰਤਾ ਨੇ ਕਿਹਾ ਉਸ ਤੇ ਮਾਮਲਾ ਸੈਟਲ ਕਰਨ ਤੇ ਵੀ ਦਬਾਅ ਪਾਇਆ ਜਾ ਰਿਹਾ ਸੀ। ਉਧਰ ਕੰਪਨੀ ਦੀ ਵੈਬਸਾਈਟ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਸੱਜਣ ਜਿੰਦਲ ਨੇ 1982 'ਚ ਇੱਕ ਸਟੀਲ ਪਲਾਂਟ ਦੇ ਨਾਲ ਆਪਣੇ ਕੈਰੀਅਰ ਦੀ ਸ਼ੁਰੂਆਤ ਕੀਤੀ। ਫਿਲਹਾਲ ਇਹ ਕੰਪਨੀ ਭਾਰਤ ਦੀ ਸਭ ਤੋਂ ਵੱਡੀ ਸਟੀਲ ਕੰਪਨੀ ਹੈ। JSW steel limited ਦਾ ਮੌਜੂਦਾ ਮਾਰਕੀਟ ਕੈਪ 2.11 ਲੱਖ ਕਰੋੜ ਰੁਪਏ ਹੈ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।